ਈਸਲਾ ਬਟਾਲਾ ਵੱਲੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਗੋਟਿਆਲ ਜੀ ਦੀ ਜੋ ਦਿਸ਼ਾ ਨਿਰਦੇਸ਼ ਏਠ ਜੋ ਮਾੜੇ ਅਨਸਰਾਂ ਤੇ ਨਸ਼ਾ ਵਿਰੋਧੀ ਜਿਹੜੀ ਅਨਸਰ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਉਸ ਵੇਲੇ ਪੁਲਿਸ ਨੂੰ ਇੱਕ ਸਫਲਤਾ ਪ੍ਰਾਪਤ ਹੋਈ ਜਦੋਂ 27 ਤਰੀਕ ਸ਼ਾਮ ਨੂੰ ਕਰੀਬ 7-8 ਵਜੇ ਦੇ ਕਰੀਬ ਪੁਲਿਸ ਸਟੇਸ਼ਨ ਕਿਲਾ ਲਾਲ ਸਿੰਘ ਐਸਐਚਓ ਵੱਲੋਂ ਜਿਹੜੇ ਆ ਗਸਦੇ ਦੌਰਾਨ ਦੋ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ ਜੋ ਆ ਰਹੇ ਸੀਗੇ ਸੋ ਜਦੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਇਹਦੇ ਦੌਰਾਨ ਉਹਨਾਂ ਦਾ ਮੋਟਰਸਾਈਕਲ ਵੀ ਸਲਿੱਪ ਹੋ ਕੇ ਡਿੱਗ ਗਿਆ ਉਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਸੀਗਾ ਜੋ ਮੋਟਰਸਾਈਕਲ ਚਲਾਉਂਦਾ ਸੀਗਾ ਉਹਨੇ ਉੱਠ ਕੇ ਭੱਜਣ ਲੱਗਾ ਤੇ ਭੱਜਦੇ ਨੇ ਫਾਇਰ ਵੀ ਕੀਤਾ ਪੁਲਿਸ ਪਾਰਟੀ ਤੇ ਉਹ ਜਿਸ ਨੂੰ ਪੁਲਿਸ ਪਾਰਟੀ ਨੇ ਵੀ ਚੇਸ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਉਹ ਕਾਫੀ ਉੱਥੇ ਜਿਵੇਂ ਪਨੇਰਾ ਲਾਈਟ ਘਟ ਸੀਗੀ ਤੇ ਉਹ ਨਿਕਲ ਗਿਆ ਤੇ ਦੂਜਾ ਜਿਹੜਾ ਇੱਕ ਨੌਜਵਾਨ ਸੀਗਾ ਜਿਹਦਾ ਨਾਮ ਸਰਜੀਤ ਸਿੰਘ ਉਰਫ ਸੀਤਾ ਇਹ ਦਾਲਮ ਦਾ ਰਹਿਣ ਵਾਲਾ ਇਹਨੂੰ ਜਿਹੜਾ ਅਰੈਸਟ ਕੀਤਾ ਸਮੀਤ ਮੋਟਰਸਾਈਕਲ ਤੇ ਦੋ ਇਹਨਾਂ ਕੋਲੋਂ ਬੈਗ ਬਰਾਮਦ ਹੋਏ ਸੀਗੇ ਉਹਨਾਂ ਦੇ ਵਿੱਚੋਂ ਜਦੋਂ ਚੈੱਕ ਕੀਤਾ ਤੇ ਉਹ ਚੈੱਕ ਕਰਨ ਤੇ ਜਿਹੜੀ ਆ ਹਿਰੋਇਨ ਜਿਹੜੀ ਆ ਟੋਟਲ 3 ਕਿਲੋ ਹਿਰੋਇਨ ਬਰਾਮਦ ਹੋਈ ਅਨ ਜਿਹੜਾ ਦੂਜਾ ਭੱਜਣ ਵਾਲਾ ਫਾਇਰ ਕਰਕੇ ਜਿਹੜਾ ਭੱਜਿਆ ਸੀਗਾ ਉਹ ਅਮਰਤਪਾਲ ਸਿੰਘ ਅਮਰਤ ਹੈਗਾ ਇਹ ਨੰਗਲ ਜਿਹੜਾ ਵਾਸੀ ਨੰਗਲ ਆ ਸੋ ਇਹ ਅਜੇ ਤੱਕ ਭੱਜਿਆ ਹੋਇਆ ਇਹਨੂੰ ਜਲਦੀ ਅਰੈਸਟ ਕਰ ਲਿਆ ਜਾਏਗਾ ਇਸ ਦੇ ਪਰ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਜੋ ਜਿਹੜਾ ਕਿਊਜ਼ ਇੱਕ ਅਰੈਸਟ ਕੀਤਾ ਉਹਦਾ ਰਿਮਾਂਡ ਮਾਣੇ ਉਹ ਅਦਾਲਤ ਤੋਂ ਲਿਆ ਗਿਆ ਉਹਦੇ ਸਬੰਧ ਚ ਜੇ ਇਨਵੈਸਟੀਗੇਸ਼ਨ ਅੱਗੇ ਵੈਰੀਫਾਈ ਕਰ ਰਹੇ ਕਿਥੋਂ ਲੈ ਕੇ ਹੁੰਦੇ ਸੀ ਕਿਦਾਂ ਕਰਦੇ ਸੀਗੇ ਉਹ ਬਾਅਦ ਵਿੱਚ ਬਰੀਫ ਕਰ ਦਿੱਤਾ ਜਾਏਗਾ ਪੀ ਜ਼ਿਲ੍ਹਾ ਬਟਾਲਾ ਵੱਲੋਂ ਮਾਨਯੋਗ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਜੀ ਦੀ ਜੋ ਦਿਸ਼ਾ ਨਿਰਦੇਸ਼ ਏਟ ਜੋ ਮਾੜੇ ਅਨਸਰਾਂ ਤੇ ਨਸ਼ਾ ਵਿਰੋਧੀ ਜਿਹੜੀ ਅਨਸਰ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਉਸ ਵੇਲੇ ਪੁਲਿਸ ਨੂੰ ਇੱਕ ਸਫਲਤਾ ਪ੍ਰਾਪਤ ਹੋਈ ਜਦੋਂ 27 ਤਰੀਕ ਸ਼ਾਮ ਨੂੰ ਕਰੀਬ 7-8 ਵਜੇ ਦੇ ਕਰੀਬ ਪੁਲਿਸ ਸਟੇਸ਼ਨ ਕਿਲਾ ਲਾਲ ਸਿੰਘ ਐਸਐਚਓ ਵੱਲੋਂ ਜਿਹੜੇ ਆ ਗਸ਼ਤ ਦੇ ਦੌਰਾਨ ਦੋ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੇ ਜੋ ਆ ਰਹੇ ਸੀਗੇ ਸੋ ਜਦੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਇਹਦੇ ਦੌਰਾਨ ਉਹਨਾਂ ਦਾ ਮੋਟਰਸਾਈਕਲ ਵੀ ਸਲਿੱਪ ਹੋ ਕੇ ਡਿੱਗ ਗਿਆ ਉਸ ਤੋਂ ਬਾਅਦ ਜਿਹੜਾ ਇੱਕ ਨੌਜਵਾਨ ਸੀਗਾ ਜੋ ਮੋਟਰਸਾਈਕਲ ਚਲਾਉਂਦਾ ਸੀਗਾ ਉਹਨੇ ਉੱਠ ਕੇ ਭੱਜਣ ਲੱਗਾ ਤੇ ਭੱਜਦੇ ਨੇ ਫਾਇਰ ਵੀ ਕੀਤਾ ਪੁਲਿਸ ਪਾਰਟੀ ਤੇ ਉਹ ਜਿਸ ਨੂੰ ਪੁਲਿਸ ਪਾਰਟੀ ਨੇ ਵੀ ਚੇਸ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਉਹ ਕਾਫੀ ਉੱਥੇ ਜਿਵੇਂ ਪਨੇਰਾ ਲਾਈਟ ਘਟ ਸੀਗੀ ਤੇ ਉਹ ਨਿਕਲ ਗਿਆ ਤੇ ਦੂਜਾ ਜਿਹੜਾ ਇੱਕ ਨੌਜਵਾਨ ਸੀਗਾ ਜਿਹਦਾ ਨਾਮ ਸਰਜੀਤ ਸਿੰਘ ਉਰਫ ਸੀਤਾ ਇਹ 달ਮ ਦਾ ਰਹਿਣ ਵਾਲਾ ਇਹਨੂੰ ਜਿਹੜਾ ਅਰੈਸਟ ਕੀਤਾ ਸਮੀਤ ਮੋਟਰਸਾਈਕਲ ਤੇ ਦੋ ਇਹਨਾਂ ਕੋਲੋਂ ਬੈਗ ਬਰਾਮਦ ਹੋਏ ਸੀਗੇ ਉਹਨਾਂ ਦੇ ਵਿੱਚੋਂ ਜਦੋਂ ਚੈੱਕ ਕੀਤਾ ਤੇ ਉਹ ਚੈੱਕ ਕਰਨ ਤੇ ਜਿਹੜੀ ਆ ਹਿਰੋਇਨ ਜਿਹੜੀ ਆ ਟੋਟਲ 3 ਕਿਲੋ ਹਿਰੋਇਨ ਬਰਾਮਦ ਹੋਈ ਅਨ ਜਿਹੜਾ ਦੂਜਾ ਭੱਜਣ ਵਾਲਾ ਫਾਇਰ ਕਰਕੇ ਜਿਹੜਾ ਭੱਜਿਆ ਸੀਗਾ ਉਹ ਅਮਰਤਪਾਲ ਸਿੰਘ ਅਮਰਤ ਹੈਗਾ ਇਹ ਨੰਗਲ ਜਿਹੜਾ ਵਾਸੀ ਨੰਗਲ ਆ ਸੋ ਇਹ ਅਜੇ ਤੱਕ ਭੱਜਿਆ ਹੋਇਆ ਇਹਨੂੰ ਜਲਦੀ ਅਰੈਸਟ ਕਰ ਲਿਆ ਜਾਏਗਾ ਇਸ ਦੇ ਪਰ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਜੋ ਜਿਹੜਾ ਕਿਊਜ਼ ਇੱਕ ਅਰੈਸਟ ਕੀਤਾ ਉਹਦਾ ਰਿਮਾਂਡ ਮਾਣੇ ਉਹ ਅਦਾਲਤ ਤੋਂ ਲਿਆ ਗਿਆ ਹੈ ਉਹਦੇ ਸਬੰਧ ਚ ਜੇ ਇਨਵੈਸਟੀਗੇਸ਼ਨ ਅੱਗੇ ਵੈਰੀਫਾਈ ਕਰ ਰਹੇ ਕਿੱਥੋਂ ਲੈ ਕੇ ਹੁੰਦੇ ਸੀ ਕਿਦਾਂ ਕਰਦੇ ਸੀਗੇ ਉਹ ਬਾਅਦ ਵਿੱਚ ਬਰੀਫ ਕਰ ਦਿੱਤਾ ਜਾਏਗਾ